ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਅੱਜ 1 ਅਪਰੈਲ ਹੈ ਤੇ 1 ਅਪਰੈਲ 2004 ਨੂੰ ਉਹ ਸਾਡੇ ਵਿੱਚੋਂ ਚਲੇ ਗਏ ਸੀ ਤੇ ਅੱਜ ਉਹਨਾਂ ਦੀ ਬਰਸੀ ਹੈ। ਅੱਜ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਦੇ ਪਿੰਡ ਟੌਹੜਾ, ਜ਼ਿਲ੍ਹਾ ਪਟਿਆਲਾ ਵਿਖੇ, ਉਹਨਾਂ ਦੇ ਜੱਦੀ ਘਰ ਵਿਖੇ, ਜਿਹੜਾ ਕਿ ਸਾਦੇ ਜਿਹੇ ਸਟਾਈਲ ਦੇ ਵਿੱਚ ਬਣਿਆ ਹੋਇਆ ਹੈ। ਤੇ ਆਓ ਫਿਰ ਆਪਾਂ ਦਿਖਾਉਂਦੇ ਹਾਂ ਅੰਦਰ ਕਿੱਦਾਂ ਦਾ ਜਿਹੜਾ ਘਰ ਉਹਨਾਂ ਦਾ ਬਣਿਆ ਹੋਇਆ ਹੈ। ਤੇ ਇਹ ਫੋਟੋਆਂ ਨੇ ਜਿਹੜੀਆਂ, ਇਹ ਚਿੱਠੀਆਂ ਅੰਦਰ ਉਹਨਾਂ ਦੇ ਘਰ ਦੇ ਵਿੱਚ ਲੱਗੀਆਂ ਹੋਈਆਂ ਨੇ। ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਉਸੇ ਤਰ੍ਹਾਂ ਉਸੇ ਰੂਪ ਦੇ ਵਿੱਚ ਜਿਹੜੀਆਂ ਰੱਖੀਆਂ ਹੋਈਆਂ ਨੇ ਉਹਨਾਂ ਦੇ ਘਰ ਪਰਿਵਾਰ ਦੇ ਮੈਂਬਰਾਂ ਨਾਂ ਰਹੇ ਨੇ ਤੇ ਬਹੁਤ ਐਕਟਿਵ ਰਹੇ ਨੇ ਰਾਜਨੀਤੀ ਦੇ ਵਿੱਚ। ਤੇ ਇਹ ਉਹਨਾਂ ਦੇ ਜਵਾਈ ਅਤੇ ਧੀ ਦੀ ਫੋਟੋ ਸੀ ਤੇ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਗੁਰਚਰਨ ਸਿੰਘ ਜੀ ਟੌਹੜਾ ਤੇ ਨਾਲ ਮਹਾਰਾਣੀ ਸੀ। ਤੇ ਇਹ ਪੋਰਟਰੇਟ ਉਹਨਾਂ ਦੇ ਘਰੇ ਜਿਹੜਾ ਉਹਨਾਂ ਦੇ ਕਮਰੇ ਦੇ ਵਿੱਚ ਲੱਗਿਆ ਹੋਇਆ ਹੈ। ਤੇ ਉਹਨਾਂ ਨੇ ਲੰਬਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਜਿਹੜੀਆਂ ਸੇਵਾਵਾਂ ਵੀ ਨਿਭਾਈਆਂ ਨੇ। ਤੇ ਇਹ ਗੁਰਚਰਨ ਸਿੰਘ ਜੀ ਟੌਹੜਾ ਜੀ ਦਾ ਉਹ ਕਮਰਾ ਜਿੱਥੇ ਉਹ ਲੋਕ ਮਿਲਦੇ ਸੀ, ਲੋਕਾਂ ਨੂੰ ਮਿਲਦੇ ਸੀ ਤੇ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਉਹਨਾਂ ਕੋਲ ਆਉਂਦੇ ਸੀ। ਇਹ ਕਮਰਾ ਬੀਹੀ ਦੇ ਬਿਲਕੁਲ ਨਾਲ ਬਣਿਆ ਹੋਇਆ ਤੇ ਇਹ ਇੱਥੇ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਬੈਠਦੇ ਸੀ ਤੇ ਇਹ ਦਰਬਾਰ ਸਾਹਿਬ ਕੀਰਤਨ ਸੁਣਦੇ ਹੋਏ ਉਹਨਾਂ ਦੀ ਫੋਟੋ ਉਸੇ ਕਮਰੇ ਦੇ ਵਿੱਚ ਲੱਗੀ ਹੋਈ ਹੈ। ਤੇ ਇਹ ਫੋਟੋਆਂ ਵੱਖ-ਵੱਖ ਜਿਹੜੀਆਂ ਇਹ ਲੱਗੀਆਂ ਹੋਈਆਂ ਨੇ, ਇਹ ਕਿਸੇ ਵਿੱਦਿਅਕ ਸੰਸਥਾ ਦਾ ਨੀਂਹ ਪੱਥਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਰੱਖ ਰਹੇ ਨੇ। ਤੇ ਇਹ ਉਹਨਾਂ ਦੀ ਧਰਮ ਪਤਨੀ ਮਾਤਾ ਜੋਗਿੰਦਰ ਕੌਰ ਜੀ, ਜਿਹੜੇ ਕਿ 2011 ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀ। ਤੇ ਇਹ ਉਹਨਾਂ ਦਾ ਕਮਰਾ ਹੈ, ਰਿਹਾਇਸ਼ੀ ਕਮਰਾ ਮਾਤਾ ਜੋਗਿੰਦਰ ਕੌਰ ਜੀ ਦਾ। ਤੇ ਇੱਟ ਬਾਲਾ ਹੀ ਜਿਹੜਾ ਪਿਆ ਹੋਇਆ ਤੇ ਬੜਾ ਜਾਣੀ ਕਿ ਪੈਸਾ ਇਕੱਠਾ ਕਰ ਸਕਦੇ ਸੀ ਰਿਸ਼ਵਤ ਦੇ ਰੂਪ ਦੇ ਵਿੱਚ, ਪਰ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਕਦੇ ਕਿਸੇ ਤੋਂ ਰਿਸ਼ਵਤ ਆ ਜਿਹੜੀ ਨਹੀਂ ਲਈ। ਤੇ ਇਹ ਉਹਨਾਂ ਦੀ ਧਰਮ ਪਤਨੀ ਦੀ ਫੋਟੋ ਸੀ ਤੇ ਇਹ ਪੁਰਾਣੇ ਟਾਈਪ ਦੀ ਅਲਮਾਰੀ ਹੈ ਜਿਹੜੀ ਉਹਨਾਂ ਦੀ ਬਣੀ ਹੋਈ ਹੈ। ਤੇ ਇਹ ਬਾਪੂ ਜੀ ਦਾ ਕਮਰਾ ਹੈ ਜੀ?
ਹਾਂ, ਬਾਪੂ ਜੀ ਦਾ ਕਮਰਾ।
ਅੱਛਾ, ਤੇ ਸਤੀਰੀਆਂ ਹਨਾ ਪੁਰਾਣੀਆਂ?
ਹਾਂ, ਆਹ ਤਸਵੀਰਾਂ।
ਤੇ
ਇਹ ਉਹੀ ਪੱਖਾ ਹੈ ਜੀ।
ਸਾਰਾ ਉਹੀ ਹੈ ਉਹਨਾਂ ਦਾ।
ਅੱਛਾ, ਪੱਖਾ ਵੀ ਉਹੀ ਹੈ?
ਹਾਂ, ਸਭ ਕੁਝ ਉਹੀ ਹੈ ਉਹਨਾਂ ਦਾ।
ਅੱਛਾ, ਅੱਛਾ ਜੀ। ਤੇ ਪੁਰਾਣੇ ਆਲੇ ਹਨਾ?
ਹਾਂਜੀ, ਪੁਰਾਣੇ ਆਲੇ ਜੀ।
ਸਾਰਾ ਕੁਝ ਉਹੀ ਹੈ ਜੀ ਉਹਨਾਂ ਦਾ, ਬਾਪੂ ਜੀ ਦਾ।
ਇਹ ਬਿਲਕੁਲ ਚੇਂਜ ਨਹੀਂ ਹੈਗਾ ਜੀ। ਹਾਂ। ਡਿਟੋ ਉਵੇਂ ਸੇਮ।
ਅੱਛਾ, ਜਿਵੇਂ ਹੈਗਾ ਸੀ ਉਵੇਂ ਹੀ?
ਹਾਂਜੀ, ਉਵੇਂ ਹੀ ਹੈ ਜੀ।
ਉਵੇਂ ਹੀ ਰੱਖਿਆ ਹੋਇਆ ਜੀ?
ਹਾਂਜੀ, ਰੱਖਿਆ ਹੋਇਆ ਜੀ।
ਅੱਛਾ, ਤੇ ਮਾਤਾ ਜੀ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਮਨਜੀਤ ਕੌਰ।
ਮਨਜੀਤ ਕੌਰ ਜੀ। ਤੇ ਬਾਪੂ ਜੀ ਨਾਲ?
ਬਾਪੂ ਜੀ ਦਾ ਮੇਰੇ ਟੌਹੜਾ ਸਾਹਿਬ, ਮੈਂ ਉਹਨਾਂ ਦੀ ਭਾਣਜੀ ਹਾਂ ਜੀ।
ਅੱਛਾ, ਭਾਣਜੀ ਹੋ ਜੀ।
ਬਰਨਾਲੇ ਤੋਂ ਜੀ।
ਬਰਨਾਲੇ ਤੋਂ, ਠੀਕ ਹੈ ਜੀ। ਤੇ ਬੜਾ ਵਧੀਆ ਨਾ, ਅਲਮਾਰੀਆਂ ਵੀ ਉਵੇਂ ਹੀ ਰੱਖੀਆਂ ਹੋਈਆਂ।
ਹਾਂ, ਸਾਰਾ ਕੁਝ ਉਵੇਂ ਹੀ ਹੈ।
ਪੁਰਾਣਾ ਹੀ, ਕੁਛ ਵੀ ਜਾਣੀ ਕਿ ਚੇਂਜ ਨਹੀਂ।
ਨਹੀਂ ਜੀ, ਬਿਲਕੁਲ।
ਤੇ ਆਹ
ਜਿਹੜੀਆਂ ਆਹ ਟੋਕਰੀਆਂ ਨੇ ਜੀ, ਇਹ ਮਾਸੀ ਜੀ ਨੇ ਕੁਲਦੀਪ ਮਾਸੀ ਜੀ ਨੇ
ਇਹ ਮਾਸੀ ਜੀ ਦੇ ਕੁਲਦੀਪ ਮਾਸੀ ਦੀ।
ਅੱਛਾ, ਕੁਲਦੀਪ ਮਾਸੀ ਜੀ ਨੇ ਬਣਾਈਆਂ ਹੋਈਆਂ ਨੇ।
ਉਹਨਾਂ ਦੀਆਂ ਬਣਾਈਆਂ ਹੋਈਆਂ।
ਤੇ ਇਹ ਕਿਸੇ ਕਿਸੇ ਘਰ 'ਚ ਹਨਾ ਮਿਲਦੀਆਂ ਨੇ ਦੇਖਣ ਨੂੰ, ਤੇ ਉਵੇਂ ਹੀ ਸਾਂਭ ਕੇ ਰੱਖੀਆਂ ਹੋਈਆਂ ਨੇ।
ਹਾਂਜੀ, ਹਾਂਜੀ।
ਤੇ ਉਧਰ ਰਸੋਈ 'ਚ ਵੀ ਟੋਕਣੀਆਂ ਵਗੈਰਾ ਪਈਆਂ ਨੇ।
ਸਾਰਾ ਕੁਝ ਉਵੇਂ ਹੀ ਹੈ ਜੀ, ਬਿਲਕੁਲ ਨਹੀਂ ਚੇਂਜ ਕਰੇ।
ਤੇ ਅੱਛਾ, ਇਹ ਬੈੱਡ?
ਆਹ ਬਾਪੂ ਜੀ ਦਾ ਪੁਰਾਣਾ ਹੀ ਬੈੱਡ ਹੈ।
ਅੱਛਾ, ਪੁਰਾਣਾ ਹੀ।
ਆ ਸੇਮ।
ਅੱਛਾ, ਮੰਜਾ ਟਾਈਪ ਹੀ ਬੈੱਡ ਹੈ ਹਨਾ?
ਹਾਂਜੀ, ਮੰਜਾ ਟਾਈਪ।
ਤੇ ਜਿਵੇਂ ਨਹੀਂ, ਜਿੰਨਾ ਉਹਨਾਂ ਦਾ ਨਾਂ ਸੀ ਵੱਡਾ, ਉਹ ਦੁਨੀਆ ਦੀ ਹਰੇਕ ਸੁੱਖ ਸਹੂਲਤ ਹਨਾ ਲੈ ਸਕਦੇ ਸੀ, ਪਰ ਪਰ ਸਿੰਪਲ ਹੀ ਹੈਗਾ ਬਿਲਕੁਲ ਹੀ, ਜਿਵੇਂ ਅੱਜ ਕੱਲ੍ਹ
ਹਾਂਜੀ, ਪਰ ਨਹੀਂ ਲੈਤੀ ਜੀ। ਨਹੀਂ ਲੈਤੀ।
ਹਾਂਜੀ, ਹਾਂਜੀ।
ਲਗਜ਼ਰੀ ਹਨਾ।
ਹਾਂ।
ਲੈਣ ਨੂੰ ਤਾਂ ਲੈ ਸਕਦੇ ਸੀ ਸਾਰਾ ਕੁਝ, ਪਰ ਅੱਛਾ ਜੀ।
ਆਹ ਮੇਰੀ ਬੇਟੀ ਹੈ ਜੀ। ਸੰਗਰੂਰ ਵਿਆਹੀ ਹੋਈ ਹੈ।
ਅੱਛਾ ਜੀ, ਸੰਗਰੂਰ ਤੋਂ ਨੇ।
ਹਾਂਜੀ, ਮੈਂ ਬਾਬਾ ਗਾਂਧਾ ਸਿੰਘ ਸਕੂਲ 'ਚ ਜੀ ਟੀਚ ਕਰਦੀ ਹਾਂ।
ਅੱਛਾ, ਅੱਛਾ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਜਥੇਦਾਰ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਜੀ ਦੀ ਰਸੋਈ ਦੇ ਵਿੱਚ, ਤੇ ਚੁੱਲ੍ਹੇ ਮਿੱਟੀ ਦੇ ਬਣੇ ਹੋਏ ਉਸੇ ਰੂਪ ਦੇ ਵਿੱਚ ਰੱਖੇ ਹੋਏ ਨੇ। ਤੇ ਇਹ ਅੱਜ ਵੀ ਰਸੋਈ ਜਿਹੜੀ ਆ ਵਰਤੋਂ ਦੇ ਵਿੱਚ ਹੈ, ਇਹ ਨਹੀਂ ਹੈਗਾ ਕਿ ਇਸ ਘਰ ਨੂੰ ਜਾਂ ਰਸੋਈ ਨੂੰ ਵਰਤ ਨਹੀਂ ਰਹੇ। ਤਾਂ ਉਸੇ ਤਰ੍ਹਾਂ ਤੁਸੀਂ ਦੇਖ ਲਓ, ਆਧੁਨਿਕ ਰੂਪ ਵਿੱਚ ਗੈਸ ਚੁੱਲ੍ਹਾ ਵੀ ਰੱਖਿਆ ਹੋਇਆ ਹੈ ਤੇ ਉਵੇਂ ਹੀ ਕਾਂਸਾਂ ਜਿਵੇਂ ਪੁਰਾਣੇ ਘਰਾਂ ਦੇ ਵਿੱਚ ਹੁੰਦੀਆਂ ਸੀ, ਉਸੇ ਰੂਪ ਦੇ ਵਿੱਚ ਅਲਮਾਰੀਆਂ ਤੇ ਡੋਲੀ ਵੀ ਇਸ ਰਸੋਈ ਦੇ ਵਿੱਚ ਜਿਹੜੀ ਖੜ੍ਹੀ ਆ। ਤੇ ਉੱਪਰ ਤੁਸੀਂ ਨਿਗਾਹ ਮਾਰ ਲਓ, ਭਾਂਡੇ ਉਵੇਂ ਹੀ ਚਿਣ ਕੇ ਰੱਖੇ ਹੋਏ ਨੇ। ਤੇ ਮੈਨੂੰ ਇੱਕ ਵਧੀਆ ਗੱਲ ਲੱਗੀ ਕਿ ਇਹ ਟੋਕਣੀਆਂ ਜਿਹੜੀਆਂ ਪਿੱਤਲ ਦੀਆਂ ਪੁਰਾਣੀਆਂ, ਜਿਨ੍ਹਾਂ ਦੇ ਵਿੱਚ ਸਿਰਕਾ ਵਗੈਰਾ ਜਾਂ ਖੀਰ ਵਗੈਰਾ ਬਣਾਉਂਦੇ ਸੀ, ਉਹ ਚੀਜ਼ ਵੀ ਉਸੇ ਤਰ੍ਹਾਂ ਇਹਨਾਂ ਨੇ ਰੱਖੀ ਹੋਈ ਆ ਆਪਣੇ ਘਰ ਦੇ ਵਿੱਚ। ਕਾਸ਼ੀ ਦੀਆਂ ਥਾਲੀਆਂ ਵੀ ਪਈਆਂ ਨੇ ਤੇ ਆਹ ਚੁੱਲ੍ਹਾ ਪੁਰਾਣੀ ਜਿਹੜਾ ਮਿੱਟੀ ਦਾ ਬਣਿਆ ਹੋਇਆ ਤੇ ਡੋਲੀ ਵੀ ਪਈ ਆ ਤੇ ਇੱਕ ਛੋਟਾ ਫਰਿੱਜ ਵੀ ਉਹਨਾਂ ਦੇ ਟਾਈਮ ਦਾ ਹੀ ਜਿਹੜਾ।